ਸ਼ਾਮ ਦੇ ਵਕਤ ਜਦ ਕੁਝ ਚਟਪਟਾ ਜਿਹਾ ਖਾਣ ਦਾ ਮਨ ਹੋਵੇ ਤੇ ਕੁਝ ਸਮਝ ਵੀ ਨਾ ਆਵੇ ਕਿ ਕੀ ਖਾਈਏ, ਤਾਂ ਇਸ recipe ਨੂੰ ਜ਼ਰੂਰ ਅਜਮਾਓ। ਕੈਲਸ਼ੀਅਮ ਤੇ ਵਿਟਾਮਿਨ ਸੀ ਨਾਲ ਭਰਪੂਰ ਇਹ recipe ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਦਿੰਦੀ ਹੈ। ਇਸ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਫੁੱਲ ਮਖਾਣੇ ਲੈਣੇ ਹਨ। ਇੱਥੇ ਮੈਂ 50 ਗ੍ਰਾਮ ਮਖਾਣੇ ਲਏ ਹਨ। ਹੁਣ ਆਪਾਂ ਇੱਕ ਕੜਾਹੀ ਵਿੱਚ ਥੋੜ੍ਹਾ ਜਿਹਾ ਘੀ ਪਾ ਕੇ ਗਰਮ ਕਰਾਂਗੇ ਤੇ ਮਖਾਣਿਆਂ ਨੂੰ ਰੋਸਟ ਕਰਾਂਗੇ। ਗੈਸ ਦੀ ਫਲੇਮ ਨੂੰ ਸਿਮ ਤੋਂ ਮੀਡੀਅਮ ਹੀ ਰੱਖਣਾ ਹੈ, ਕਿਉਂਕਿ ਮਖਾਣਿਆਂ ਨੂੰ ਆਪਾਂ ਸਿਮ ਫਲੇਮ ਤੇ ਹੀ ਭੁੰਨਾਂਗੇ। ਜੇਕਰ ਇਹਨਾਂ ਨੂੰ ਫੁੱਲ ਫਲੇਮ ਤੇ ਭੁੰਨਿਆ ਜਾਵੇ ਤਾਂ ਇਹ ਅੰਦਰੋਂ ਕੱਚੇ ਰਹਿ ਜਾਂਦੇ ਹਨ ਤੇ ਉੱਪਰੋਂ ਮੱਚ ਜਾਂਦੇ ਹਨ। ਇਸ ਕਰਕੇ ਇਹਨਾਂ ਨੂੰ ਮੀਡੀਅਮ ਫਲੇਮ ਤੇ ਹੀ ਰੋਸਟ ਕਰਨਾ ਹੈ। 5 ਤੋਂ 7 ਮਿੰਟ ਪਕਾਉਣ ਤੋਂ ਬਾਅਦ ਮਖਾਣੇ ਰੋਸਟ ਹੋ ਜਾਣਗੇ। ਹੁਣ ਇੱਕ ਮਖਾਣੇ ਨੂੰ ਭੰਨ ਕੇ ਵੇਖਾਂਗੇ। ਜੇਕਰ ਮਖਾਣਾ ਚੰਗੀ ਤਰ੍ਹਾਂ ਫੁੱਟ ਜਾਵੇ ਤਾਂ ਇਸ ਦਾ ਮਤਲਬ ਹੈ ਕਿ ਇਹ ਅੰਦਰ ਤੱਕ ਪੱਕ ਗਿਆ ਹੈ। ਹੁਣ ਇੱਥੇ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ ਤੇ ਮਖਾਣਿਆਂ ਨੂੰ ਠੰਡਾ ਹੋਣ ਲਈ ਰੱਖਾਂਗੇ। ਹੁਣ ਆਪਾਂ ਚਾਟ ਵਿੱਚ ਪਾਉਣ ਲਈ ਚਟਨੀਆਂ ਬਣਾ ਕੇ ਤਿਆਰ ਕਰਾਂਗੇ। ਪਹਿਲਾਂ ਆਪਾਂ ਮਿੱਠੀ ਚਟਨੀ ਬਣਾ ਕੇ ਤਿਆਰ ਕਰਦੇ ਹਾਂ। ਇਸ ਦੇ ਲਈ ਇੱਕ ਬਰਤਨ ਵਿੱਚ 1 ਤੋਂ 1.5 ਗਲਾਸ ਪਾਣੀ ਨੂੰ ਗਰਮ ਕਰਾਂਗੇ ਤੇ ਇਸ ਵਿੱਚ ਇਮਲੀ ਤੇ ਗੁੜ ਪਾ ਕੇ ਫੁੱਲ ਫਲੇਮ ਨੂੰ ਇਸ ਨੂੰ ਤਦ ਤੱਕ ਪਕਾਵਾਂਗੇ ਜਦ ਤੱਕ ਪਾਣੀ ਗਾੜ੍ਹਾ ਨਾ ਹੋ ਜਾਵੇ। ਹੁਣ ਚਟਨੀ ਦਾ ਪਾਣੀ ਕਾਫੀ ਗਾੜ੍ਹਾ ਹੋ ਚੁੱਕਾ ਹੈ। ਇੱਥੇ ਆਪਾਂ ਇਸ ਵਿੱਚ ਕੁਝ ਮਸਾਲੇ ਜਿਵੇਂ ਕਿ ਕਾਲਾ ਨਮਕ, ਲਾਲ ਮਿਰਚ ਤੇ ਜੀਰਾ ਪਾਊਡਰ ਐਡ ਕਰਾਂਗੇ ਤੇ ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ। ਜਦ ਚਟਨੀ ਥੋੜ੍ਹੀ ਜਿਹੀ ਠੰਡੀ ਹੋ ਜਾਵੇ ਤਾਂ ਇਸ ਵਿੱਚ ਇਮਲੀ ਨੂੰ ਹੱਥਾਂ ਨਾਲ ਚੰਗੀ ਤਰ੍ਹਾਂ ਮੈਸ਼ ਕਰਾਂਗੇ ਤੇ ਛਲਨੀ ਵਿੱਚ ਇਸ ਨੂੰ ਛਾਣ ਲਿਆਂਗੇ। ਹੁਣ ਮਿੱਠੀ ਚਟਨੀ ਬਣ ਕੇ ਤਿਆਰ ਹੋ ਚੁੱਕੀ ਹੈ। ਇਸ ਨੂੰ ਤੁਸੀਂ ਚਾਹੋ ਤਾਂ ਬੋਤਲ ਵਿੱਚ ਪਾ ਕੇ ਫਰਿੱਜ ਵਿੱਚ ਸਟੋਰ ਕਰਕੇ ਵੀ ਰੱਖ ਸਕਦੇ ਹੋ। ਹੁਣ ਆਪਾਂ ਚਾਟ ਵਿੱਚ ਪਾਉਣ ਲਈ ਥੋੜ੍ਹੀ ਜਿਹੀ ਕਰਾਰੀ ਚਟਨੀ ਵੀ ਬਣਾ ਕੇ ਤਿਆਰ ਕਰਾਂਗੇ। ਇਸ ਦੇ ਲਈ ਇੱਕ ਗ੍ਰਾਈਂਡਰ ਵਿੱਚ ਇੱਕ ਵੱਡਾ ਚਮਚ ਕੱਚੀਆਂ ਮੂੰਗਫਲੀਆਂ ਤੇ 2 ਹਰੀਆਂ ਮਿਰਚਾਂ ਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਬਰੀਕ ਪੀਸ ਲਿਆਂਗੇ। ਫਿਰ ਇਸ ਦੇ ਵਿੱਚ ਥੋੜ੍ਹਾ ਜਿਹਾ ਹਰਾ ਧਨੀਆ, ਨਮਕ, ਆਮਚੂਰ ਤੇ ਥੋੜ੍ਹੀ ਜਿਹੀ ਬਰਫ਼ ਪਾ ਕੇ ਚੰਗੀ ਤਰ੍ਹਾਂ ਪੀਸਾਂਗੇ। ਲਓ ਜੀ, ਹਰੀ ਚਟਨੀ ਵੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਸ਼ੁਰੂ ਕਰਦੇ ਹਾਂ ਚਾਟ ਨੂੰ ਤਿਆਰ ਕਰਨ ਦੇ ਪ੍ਰੋਸੈਸ ਤੇ। ਸਭ ਤੋਂ ਪਹਿਲਾਂ ਇੱਕ ਬਾਉਲ ਵਿੱਚ ਭੁੰਨ ਕੇ ਰੱਖੇ ਮਖਾਣੇ ਪਾਵਾਂਗੇ। ਫਿਰ ਇਸ ਦੇ ਵਿੱਚ ਕੁਝ ਭੁੰਨੀਆਂ ਹੋਈਆਂ ਮੂੰਗਫਲੀਆਂ ਤੇ ਕਾਲੇ ਛੋਲੇ ਐਡ ਕਰਾਂਗੇ। ਇਸ ਤੋਂ ਬਾਅਦ ਪਾਵਾਂਗੇ ਕੱਟੇ ਹੋਏ ਪਿਆਜ਼, ਟਮਾਟਰ ਤੇ ਨਾਲ ਹੀ ਸਵੀਟ ਕੌਰਨਸ। ਇਸ ਦੇ ਉੱਪਰ ਦੋਵੇਂ ਤਰ੍ਹਾਂ ਦੀਆਂ ਚਟਨੀਆਂ ਐਡ ਕਰਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆਂਗੇ।
ਹੁਣ ਇਸ ਦੇ ਉੱਪਰ ਪਾਵਾਂਗੇ ਜੀਰਾ ਪਾਊਡਰ ਤੇ ਚਾਟ ਮਸਾਲਾ। ਗਾਰਨਿਸ਼ਿੰਗ ਦੇ ਲਈ ਥੋੜਾ ਜਿਹਾ ਭੁਜੀਆ ਸਪ੍ਰਿੰਕਲ ਕਰਾਂਗੇ। ਖੱਟੀ ਮਿੱਠੀ ਮਖਾਣਿਆਂ ਦੀ ਚਾਟ ਬਣ ਕੇ ਤਿਆਰ ਹੈ। ਕੈਲਸ਼ੀਅਮ ਨਾਲ ਭਰਪੂਰ ਇਹ ਚਾਟ ਬਣਾਉਣੀ ਵੀ ਬਹੁਤ ਆਸਾਨ ਹੈ ਤੇ ਖਾਣ ਵਿੱਚ ਵੀ ਬਹੁਤ ਸਵਾਦ ਲੱਗਦੀ ਹੈ। ਸੋ ਵੀਡੀਓ ਵੇਖਣ ਲਈ ਧੰਨਵਾਦ। ਵੀਡੀਓ ਜੇਕਰ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।